ਦਨ ਪਰ ਦਿਨ ਆਮ ਆਦਮੀ ਪਾਰਟੀ ਦੀਆਂ ਔਰ ਸਰਕਾਰ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਲੋਕ ਨੇ ਜੋ ਚੰਗੇ ਕਿਰਦਾਰ ਵਾਲੇ ਲੋਕ ਨੇ ਜਿਹੜੇ ਦੂਜੀਆਂ ਪਾਰਟੀਆਂ ਛੱਡ ਕੇ ਉਹ ਆਵਾਦੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਰਦਾਰ ਹਰਪਾਲ ਸਿੰਘ ਜੀ ਜਿਹੜੇ ਕਿ ਬਲੌਕ ਸਮਤੀ ਦੇ ਮੈਂਬਰ ਨੇ ਕਾਂਗਰਸ ਪਾਰਟੀ ਵੱਲੋਂ ਔਰ ਜਿਨ੍ਹਾਂ ਨੇ ਇੰਡੀਪੈਂਡੈਂਟ ਤੌਰ ਦੇ ਉੱਪਰ ਨੋਮੀਨੇਸ਼ਨ ਫਾਈਲ ਕੀਤਾ ਸੀਗਾ ਤੇ ਅੱਜ ਉਹਨਾਂ ਨੇ ਆਪਣਾ ਨੋਮੀਨੇਸ਼ਨ ਵਿਧਰਾ ਕੀਤਾ ਸਾਡੇ ਉਮੀਦਵਾਰ ਸਾਹਿਬ ਮੀਤ ਸਿੰਘ ਸੰਧੂ ਜੀ ਦੇ ਫੇਵਰ ਦੇ ਵਿੱਚ ਉਹ ਸਾਡੇ ਨਾਲ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ ਪਰ ਮੈਂ ਸਮਝਦਾ ਕਿ ਜਦੋਂ ਚੰਗੇ ਕਿਰਦਾਰਾਂ ਵਾਲੇ ਲੋਕ ਲੋਕਾਂ ਦੇ ਚੁਣੇ ਹੋਏ ਲੋਕ ਔਰ ਸਾਫ ਸਧਰੇ ਜਿਨ੍ਹਾਂ ਦੀ ਰਾਜਨੀਤੀ ਰਹੀ ਹੋਵੇ ਉਹ ਲੋਕ ਜਦੋਂ ਕੋਈ ਵੀ ਪਾਰਟੀ ਜੁਆਇਨ ਕਰਦੇ ਨੇ ਤੇ ਉਸ ਤੋਂ ਬੜਾ ਸਪਸ਼ਟ ਜ਼ਾਹਰ ਹੁੰਦਾ ਹੈ ਕਿ ਕਿਸ ਪਾਸੇ ਦੀ ਹਨੇਰੀ ਹੈ ਜਿਹੜੀ ਉਹ ਚੱਲ ਰਹੀ ਹੈ ਅਰਫਾਲ ਸਿੰਘ ਜੀਾਂ ਦੇ ਜੁਆਇਨ ਕਰਨ ਦੇ ਨਾਲ ਇਹਨਾਂ ਦੇ ਸਾਥੀਆਂ ਦੇ ਜੁਆਇਨ ਕਰਨ ਦੇ ਨਾਲ ਮੈਂ ਸਮਝਦਾ ਕਿ ਆਵਾਦੀ ਪਾਰਟੀ ਨੂੰ ਸਾਡੇ ਉਮੀਦਵਾਰ ਨੂੰ ਹੋਰ ਮਜ਼ਬੂਤੀ ਜਿਹੜੀ ਮਿਲੇਗੀ ਔਰ ਵੱਡੇ ਮਾਰਜਨ ਦੇ ਉੱਪਰ ਆਵਾਦੀ ਪਾਰਟੀ ਔਰ ਹੁਣ ਇਸ ਸੰਧੂ ਜੀ ਇਲੈਕਸ਼ਨ ਅਸੀਂ ਜਿੱਤਣ ਜਾ ਰਹੇ ਹਾਂ ਸੋ ਇੱਕ ਵਾਰ ਫੇਰ ਤੋਂ ਅਰਫਾਲ ਜੀ ਤੁਹਾਡਾ ਦੇਵਦੀਏ ਕਰਾਂ ਇਹ ਤੁਹਾਨੂੰ ਬਹੁਤ ਬਹੁਤ ਧੰਨਵਾਦ ਤੁਹਾਨੂੰ ਜੀ ਆਇਆਂ ਨੂੰ ਕਿ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਇਓ ਤਗੜੇ ਹੋ ਕੇ ਆਪਾਂ ਇਸੇ ਤਰੀਕੇ ਨਾਲ ਹਲਕੇ ਦੀ ਪਰਟੀ ਦੀ ਸੇਵਾ ਕਰੋ ਸਾਡੇ ਪਰਿਵਾਰ ਦਾ ਹਿੱਸਾ ਹੋ ਸਿਆਰ ਦਾ ਤਰਨ ਤਰ ਦੇ ਸਾਰੇ ਮੀਡੀਆ ਸਾਥੀਆਂ ਦਾ ਅੱਜ ਦੇ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਹੋ ਜੁਆਇਨਿੰਗ ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਤੁਹਾਡਾ ਜੀ ਆਇਆਂ ਨੂੰ ਮੇਰੇ ਨਾਲ ਮੇਰੇ ਸਾਥੀ ਕੈਬਨਿਟ ਮਨਿਸਟਰ ਲਾਲ ਜੀ ਸਿੰਪੂਲਰ ਸਾਹਿਬ ਬਰਸਰ ਸਾਹਿਬ ਜਿਹੜੇ ਕਿ ਮੰਡੀ ਬੋਰਡ ਦੇ ਚੇਅਰਮੈਨ ਨੇ ਸਰ ਸਾਹਿਬ ਐਮਐਲਏ ਸਾਹਿਬ ਤਲਵੀਰ ਗਿਰਜ ਜੀ ਔਰ ਡਿੰਪੀ ਬਾਈ ਜੀ ਐਮਐਲਏ जी, ਔਰ ਲਾਡੀ ਟੋਸ ਜੀ ਐਮਐਲਏ ਸਾਹਿਬ ਸਾਰੇ ਸਾਥੀ ਮੌਜੂਦ ਨੇ ਔਰ ਪਾਸੀ ਜੀ ਪਾਸੀ ਜੀ ਦੀ ਜੋਤ ਜੀ ਆਪਣੇ ਨਾਮ ਦੀ ਫਾਈਲ ਦਿੱਤੀ ਸੀ ਹਾਂ ਸਰ ਇਹੋ ਬਾਤ ਵਾਸਤੇ ਲੇਟ ਹੋਰ ਜੇ ਅਮਰ ਰਜ਼ਾਉਣਾ ਕਾਲੀ ਸੀ ਉਹਨਾਂ ਦੇ ਕਾਲਜ ਦੇ ਸੰਬੰਧੀ ਸੀ ਉਹਨੇ ਕਰਵਾਈ ਸੀ ਇੱਕ ਤੇ ਸ਼ਹਿਰ ਦੇ ਵਿੱਚ ਤਰਨਤਾਰਨ ਦੇ ਵਿੱਚ ਸਭ ਤੋਂ ਜਿਹੜੀ ਜ਼ਿਆਦਾ ਇੱਕ ਗੰਦਗੀ ਦਾ ਇੱਕ ਢੇਰ ਜਿਹੜੇ ਲੱਗੇ ਹੋਏ ਕੈਂਸਰ ਦੀ ਸਭ ਤੋਂ ਵੱਡੀ ਬਿਮਾਰੀ ਉਹਦੇ ਵਾਸਤੇ ਨੇ ਪ੍ਰਚਾਰ ਕੀਤਾ ਸੀ ਜੀ ਉਹਨਾਂ ਨੇ ਮੈਨੂੰ ਮਤਲਬ ਇਹ ਚੀਜ਼ ਪੂਰੇ ਵਿਸ਼ਵਾਸ ਨਾਲ ਦੱਾਈ ਆ ਵੀ ਆਪਾਂ ਜੇਕਰ ਨੱਲੇ ਮਨਦਾਂਗੇ ਇਹ ਸਾਰਾ ਪਿੰਨੋ ਜੋ ਸ਼ਹਿਰ ਦੀ ਸਫਾਈ ਦਾ ਮੁੱਦਾ ਵਾ ਇਹਨੂੰ ਸਾਫ਼ ਕਰਾਂਗੇ ਪਲੱਸ ਜੋ ਨਸ਼ਿਆਂ ਦਾ ਜੀ ਉਹਦੇ ਉੱਤੇ ਇੱਕ ਚੀਜ਼ ਮੈਂ ਜਿਹੜੀ ਪੂਰੀ ਸਾਡੀ ਟੀਮ ਮਿੱਟੀ ਆਮ ਆਦਮੀ ਪਾਰਟੀ ਦੀ ਇਹਨਾਂ ਦੀ ਵੀ ਪੂਰੀ ਕੋਸ਼ਿਸ਼ ਚੱਲ ਰਹੀ ਆ ਕਿ ਜੋ ਸੈਂਟਰ ਸਰਕਾਰ ਦੇ ਨਾਲ ਰੜਕੇ ਜੋ ਉਪੀਲ ਦੀ ਕੀਤੀ ਆ ਬਾਕੀ ਸੂਬਿਆਂ 'ਚ ਹੋ ਰਹੀ ਆ ਤੇ ਆਪਣੇ ਜਿਹੜਾ ਨਸ਼ੇ ਦੇ ਵਿੱਚ ਆ ਸਭ ਤੋਂ ਜ਼ਿਆਦਾ ਪੰਜਾਬ ਡੁੱਬਿਆ ਆ ਵਾ ਤੇ ਉਸ ਚੀਜ਼ ਨੂੰ ਹੀ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਆ ਬਹੁਤ ਕੋਸ਼ਿਸ਼ ਕਰ ਰਹੀ ਆ ਤੇ ਮੈਂ ਚਾਹੁੰਦਾ ਕਿ ਆਉਣ ਵਾਲੇ ਟਾਈਮ ਤੇ ਆਮ ਆਦਮੀ ਪਾਰਟੀ ਜੋ ਵੀ ਆ ਆਪਾਂ ਇਤਨਾ ਹੀ ਸਾਥ ਦਈਏ ਸਾਰੇ ਜਣੇ ਤੇ ਜੋ ਵੀ ਆਪਣੇ ਕੰਮ ਪੰਜਾਬ ਦੇ ਰੁਗੇ ਪੂਰੇ ਹੋਣਗੇ ਇਹੋ ਹੀ ਆਸ ਰੱਖਦੇ ਆਮ ਆਦਮੀ ਪਾਰਟੀ ਦੇ ਨਾਲ ਮੈਂ ਦਿਲੋਂ ਜੁੜਿਆ ਹਾਂ ਇਤਨੀ ਕਿਸੇ ਦਬਾਅ ਦੇ ਵਿੱਚ ਜੀ ਕਿਸੇ ਦਬਾਅ ਦੇ ਵਿੱਚ ਨਹੀਂ ਚਲੋ ਜੀ ਬਾਅਦ ਵਿੱਚ